ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰਾਂ ਦਿਖਾ ਰਿਹਾ ਤੁਹਾਨੂੰ, ਹਰਿਆਣਾ ਪਾਰ ਦੀਆਂ ਤਸਵੀਰਾਂ ਨੇ ਇਹ। ਇਹ ਘੱਗਰ ਦਰਿਆ ਤੋਂ ਪਾਰ ਦੀਆਂ ਤਸਵੀਰਾਂ ਨੇ, ਜਿੱਥੇ ਹਰਿਆਣਾ ਪੁਲਿਸ ਦੀ ਤਿਆਰੀ ਬੇਮਿਸਾਲ ਤਿਆਰੀ ਹੈ। ਤੇਰਾਂ ਤਰੀਕ ਨੂੰ ਕਿਸਾਨਾਂ ਨੇ ਤੇਰਾਂ ਫਰਵਰੀ ਨੂੰ ਦਿੱਲੀ ਜਾਣ ਦਾ ਸੱਦਾ ਦਿੱਤਾ ਹੋਇਆ ਕਿ ਉਹ ਆਪਣੀਆਂ ਮੰਗਾਂ ਦੀ ਗੱਲਬਾਤ ਕਰਨ ਦੇ ਲਈ ਦਿੱਲੀ ਜਾਣਗੇ। ਪਰ ਜੇ ਮੈਂ ਉਸ ਤੋਂ ਪਹਿਲਾਂ ਦਾ ਜ਼ਿਕਰ ਕਰਾਂ ਤਾਂ ਹੁਣ ਹਰਿਆਣਾ ਪੁਲਿਸ ਵੱਲੋਂ ਪੰਜਾਬ ਵੱਲੋਂ ਜਦੋਂ ਕਿਸਾਨ ਵੱਡੀ ਤਾਦਾਦ ਦੇ ਵਿੱਚ ਆਉਣਗੇ ਤਾਂ ਉਹਨਾਂ ਨੂੰ ਰੋਕਣ ਦੀਆਂ ਤਿਆਰੀਆਂ ਨੇ। ਦੇਖੋ ਦੇਖੋ ਕਿਸ ਤਰ੍ਹਾਂ ਜਵਾਨ ਜਿਹੜੇ ਨੇ ਉਹ ਤਿਆਰ ਹੋ ਰਹੇ ਨੇ। ਵੱਡੀ ਤਾਦਾਦ 'ਚ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੀ ਪੁਲਿਸ ਆ ਉਹ ਉਹ ਇਸ ਵੇਲੇ ਘੱਗਰ ਪਾਰ ਹੈ। ਵੱਡੀ ਤਾਦਾਦ ਦੇ ਵਿੱਚ ਅੱਗ ਬੁਝਾਉਣ ਵਾਲੀਆਂ ਗੱਡੀਆਂ, ਦੇਖੋ ਇਹ ਤਸਵੀਰ ਦੇਖੋ।
ਖੋਲੀਏ ਤਾਂ ਮੇਰਾ ਹੈਲਮਟ ਨਹੀਂ ਮਿਲਿਆ।
ਤਾਂ ਤਸਵੀਰ ਦੇਖੋ ਤੁਸੀਂ, ਇਹ ਤਸਵੀਰਾਂ ਦੇਖੋ, ਵੱਡੀ ਤਾਦਾਦ। ਹਾਲਾਂਕਿ ਇਸ ਤੋਂ ਅੱਗੇ ਮੀਡੀਆ ਨੂੰ ਜਾਣ ਦੀ ਇਜਾਜ਼ਤ ਨਹੀਂ, ਵੱਡੀ ਤਾਦਾਦ ਦੇ ਵਿੱਚ ਮੁਲਾਜ਼ਮ ਮੌਜੂਦ ਨੇ, ਪਰ ਜਿਸ ਤਰ੍ਹਾਂ ਦੀ ਤਿਆਰੀ ਹੈ, ਜਿਸ ਤਰ੍ਹਾਂ ਦੀ ਹਰਿਆਣਾ ਪੁਲਿਸ ਦੀ ਤਿਆਰੀ ਹੈ, ਦੇਖੋ ਇਹ ਦੇਖੋ ਇਹ ਜਵਾਨ ਆ ਰਹੇ ਨੇ ਪੂਰੀ ਤਿਆਰੀ, ਪੂਰੀ ਮੁਸਤੈਦੀ ਦੇ ਵਿੱਚ।
ਬਾਦਲ ਉਰੇ ਤੇ ਇਸ ਪਰ ਤਾਂ ਲੈ ਲੂੰਗਾ ਦੂਜਾਣੇ ਵਾਲੇ।
ਦੇਖੋ ਇਹ ਤਸਵੀਰ ਦੇਖੋ, ਇੱਥੇ ਹੀ ਵਸ ਨਹੀਂ ਹੁੰਦੀ। ਤਾਂ ਇਹ ਦੇਖੋ ਉਸ ਤੋਂ ਅੱਗੇ ਵੱਡੀ ਤਾਦਾਦ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਉਹ ਹਰਿਆਣਾ ਪੁਲਿਸ ਦੇ ਤਾਇਨਾਤ ਨੇ। ਤਾਂ ਆਹ ਤਸਵੀਰ ਦੇਖੋ ਕਿ ਕਿਸ ਤਰ੍ਹਾਂ ਦੀ ਤਿਆਰੀ ਹੈ। ਦੇਖੋ ਜਿਸ ਤਰ੍ਹਾਂ, ਹਾਲਾਂਕਿ ਸਵਾਲ ਇਹ ਖੜਾ ਹੋ ਜਾਂਦਾ ਕਿ ਘੱਗਰ ਪਾਰ ਤੋਂ ਆਖਰ ਉਹ ਕੌਣ ਲੋਕ ਨੇ ਜੋ ਆ ਰਹੇ ਨੇ, ਜਿਨ੍ਹਾਂ ਦੇ ਲਈ ਇੰਨੀ ਵੱਡੀ ਤਿਆਰੀ ਕੀਤੀ ਜਾ ਰਹੀ ਹੈ, ਆਖਰ ਕਿਸਾਨ ਹੈ ਕੌਣ ਹੈ? ਦੇਖੋ ਵੱਡੀ ਤਾਦਾਦ ਦੇ ਵਿੱਚ ਇਹ ਤਸਵੀਰ ਦੇਖੋ, ਵੈਲ ਪਲਾਨ ਚੀਜ਼ ਨੇ। ਤਾਂ ਦੇਖੋ ਬਾਡੀ ਪ੍ਰੋਟੈਕਟਰ, ਹਰ ਇੱਕ ਚੀਜ਼ ਤਾਂ ਤੁਹਾਨੂੰ ਦੇਖ ਕੇ ਲੱਗੂਗਾ। ਦੇਖੋ ਹਾਲਾਂਕਿ ਹਰ ਇੱਕ ਚੀਜ਼ ਹੈ, ਆਖਰ ਕੀ ਵਾਕਈ ਹੀ ਕਿਸਾਨਾਂ ਤੋਂ ਇੰਨਾ ਖਤਰਾ ਹੈ? ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ। ਕਿਉਂ ਇੰਨੀ ਜ਼ਬਰਦਸਤ ਤਿਆਰੀ ਹੈ? ਕੀ ਇਹ ਲੋਕ ਕਿਹਨਾਂ ਗੱਲਾਂ ਨੂੰ ਲੈ ਕੇ ਲੋਕ ਜਿਹੜੇ ਨੇ ਉਹ ਮਿਲਣਾ ਚਾਹੁੰਦੇ ਨੇ? ਤਾਂ ਬਿਲਕੁਲ ਦੇਖੋ ਇਹ ਤਸਵੀਰ, ਮੈਂ ਤੁਹਾਨੂੰ ਅੰਬਾਲਾ ਤੋਂ ਇਹ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਕਿ ਆਖਰ ਉਹ ਕੌਣ ਲੋਕ ਨੇ ਜੋ ਆ ਰਹੇ ਨੇ, ਕਿਹਨਾਂ ਦੇ ਲਈ ਉਹ ਤਿਆਰੀ ਹੈ, ਕਿਸਾਨ ਕੀ ਆਪਣੀਆਂ ਮੰਗਾਂ ਨੂੰ ਲੈ ਕੇ ਦੇਸ਼ ਦੀ ਰਾਜਧਾਨੀ ਨਹੀਂ ਜਾ ਸਕਦਾ? ਇਹ ਬਹੁਤ ਸਾਰੇ ਸਵਾਲ ਨੇ। ਦੇਖੋ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ। ਜਿਹੜੇ ਨੇ ਅਫਸਰਾਂ ਦੀ ਮੀਟਿੰਗ ਹੈ ਉਹ ਅੱਗੇ ਚੱਲ ਰਹੀ ਹੈ, ਦੇਖ ਸਕਦੇ ਹੋ ਹਰ ਇੱਕ ਚੀਜ਼ ਨੂੰ ਸਿਲਸਿਲੇ ਸਿਲਸਿਲੇਵਾਰ ਤਰੀਕੇ ਦੇ ਨਾਲ ਸਮਝਾਇਆ ਜਾ ਰਿਹਾ। ਦੇਖੋ ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ।
ਦੇਖੋ, ਇਹ ਦੇਖੋ ਤਸਵੀਰ। ਆਖਰ ਕਿਉਂ ਇੰਨੀ ਤਿਆਰੀ ਹੈ, ਕਿਉਂ ਇੰਨੀ ਤਿਆਰ police ਹੈ? ਹਜ਼ਾਰਾਂ ਦੀ ਤਾਦਾਦ, ਵੱਡੀ ਤਾਦਾਦ ਦੇ ਵਿੱਚ police ਬਲ ਇੱਥੇ ਮੌਜੂਦ ਹੈ।